ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਇੱਕ ਫਲ ਦਿਖਾਉਣ ਲੱਗੇ ਹਾਂ। ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਇਹ ਫਲ ਦਾ ਨਾਮ ਕੀ ਹੈ। ਕਈਆਂ ਦੇ ਜੀ ਘਰੇ ਵੀ ਲੱਗਿਆ ਹੋਇਆ ਇਹ ਫਲ, ਆਪਣੇ ਵੀ ਲੱਗਿਆ ਹੋਇਆ। ਦੇਖੋ ਹੁਣ ਆਪਾਂ ਇਹ ਤੋੜਿਆ, ਵਿੱਚ ਬਹੁਤ ਕੱਚੇ ਨੇ ਜੀ, ਵਿੱਚ ਪੱਕ ਵੀ ਗਏ। ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਇਹ ਫਲ ਦਾ ਨਾਮ ਕੀ ਹੈ।
ਹੁਣ ਇਹ ਤੋੜ ਲੈਨੇ ਆ। ਇਹ ਵੀ ਮਹਾ ਤੋੜ ਲਈਏ। ਦੇਖੀ ਉਹ ਹੋਏ ਪਏ ਨੇ, ਕਿਰੇ ਪਏ ਨੇਗੇ। ਆ ਦੇਖੋ ਲੈ ਨਾ, ਇਹ ਫਿਰ ਜਦੋਂ ਜ਼ਿਆਦਾ ਕਿਰ ਜਾਂਦੇ ਆ ਫਿਰ ਪਾਟ ਜਾਂਦੇ ਆ।
ਕੱਚੇ ਤਾਂ ਨਹੀਂ ਇਹ?
ਨਾ ਨਾ, ਇਹ ਤੁਸੀਂ ਦੱਸਿਓ ਕਮੈਂਟਾਂ 'ਚ ਜ਼ਰੂਰ ਵੀ ਇਹ ਫਰੂਟ ਨੂੰ ਕਈਆਂ ਨੂੰ ਨਹੀਂ ਪਤਾ ਲੱਗਦਾ ਵੀ ਕੀ ਹੈ ਇਹਦਾ ਨਾਮ। ਹਜੇ ਉਹ ਸੀਗੀਆਂ ਉੱਪਰ ਨੇ ਨਾ ਜਿਹੜੀਆਂ ਆਪਾਂ ਉਹ ਤੋੜੀਏ ਤਾਂ ਆ ਦੇਖ ਇਹ 'ਚ ਵਿੱਚ ਵੀ ਕਿਰੀਆਂ ਪਈਆਂ ਨੇ।
ਹਾਂ, ਉਹ ਜਾਨਵਰਾਂ ਦੀਆਂ ਨੇ ਖਾਧੀਆਂ ਹੋਈਆਂ ਨੇਗੀਆਂ।
ਤੇ ਸੋ ਬਾਕੀ ਆਪਾਂ ਟਾਂਗੀ ਚੱਕਣੀ ਸੀ, ਉਹਦੇ ਨਾਲ ਉਹ ਹੋਣਗੀਆਂ।
ਉਹ ਤਾਂ ਜ਼ਿਆਦਾ ਪੱਕੀਆਂ ਪਈਆਂ ਨੇ ਉੱਪਰ।
ਉੱਪਰਲੀਆਂ ਉਹ ਆਪਣੀ ਛੋਟੀ ਟਾਂਗੀ ਨਹੀਂ, ਉਹਦੇ ਹੱਥ ਨਹੀਂ ਹੁਣ ਉੱਪਰ ਜਾਣਾ।
ਹਾਂ, ਇੱਕ ਉਹ ਸੀ ਉੱਪਰ ਬਹੁਤ ਨੇਗੀਆਂ।
ਉਹਨਾਂ ਨੇ ਉੱਪਰ ਤੋਂ ਕਈ ਕਿਰੀਆਂ ਪਈਆਂ, ਉਹ ਫਟ ਵੀ ਗਈਆਂ। ਜਾਨਵਰ ਉਹ ਕਰਨਗੇ ਇਹਨਾਂ ਨੂੰ, ਜਾਨਵਰ ਖਾਂਦੇ ਹੈ ਹੀ ਨਹੀਂ ਗੇ, ਟੁਕ ਟੁਕ ਨਾ ਵਿਚਾਲੇ ਸਿੱਟ ਦਿੰਦੇ ਨੇ। ਇਹ ਆਪਾਂ ਛੋਟੀ ਟਾਂਗੀ ਲੈਨੇ ਆ, ਉਹਦੇ ਨਾਲ ਨਾ ਡਾਹਣੀ ਥੱਲੇ ਕਰਾਂਗੇ, ਫਿਰ ਉਹਦੇ ਨਾਲ ਲੈ ਜਾਣਗੀਆਂ।
ਪਿਛਲੇ ਸਾਲ ਤਾਂ ਬਹੁਤ ਲੱਗੀਆਂ ਹਨਾ ਐਤਕੀ।
ਐਤਕੀ ਫਿਰ ਬਾਰਸ਼ਾਂ ਕਰਕੇ ਜ਼ਿਆਦੇ, ਉਦੋਂ ਜਿਹੜੀ ਵੱਡੀ ਹਨੇਰੀ ਆਈ ਤੀ ਉਹਨੇ ਕਚੱਲਤੀ ਨਾ ਸਾਰੀ ਇਹ, ਕਿੰਨੇ ਤਾਂ ਡਾਹਣੇ ਤੋੜਤੇ ਕਿੰਨੇ। ਇਹ ਜਾਨਵਰ ਹੀ ਬਾਹਲੇ ਟੁਕ ਟੁਕ ਸਿੱਟਦੇ ਨੇ ਹਨਾ,
ਮੰਮੀ ਇੱਧਰ ਅਮਰੂਦ ਤੋੜ ਰਹੇ ਨੇ। ਨੀਚੇ ਬਹੁਤ ਟੁੱਟੇ ਪਏ ਨੇ।
ਜਾਨਵਰ ਸੁੱਟੀ ਜਾਂਦੇ ਨੇ।
ਹਾਂਜੀ, ਉਹ ਸੀ ਨੀਚੇ ਵੀ ਲੱਗ ਰਿਹਾ, ਇੱਕ ਉਹ ਪੱਕਿਆ ਹੋਇਆ,
ਕੋਈ ਨੀ, ਤੁਸੀਂ ਵੀ ਖਾ ਲਓ ਸਾਰੇ, ਬਹੁਤ ਸੋਹਣੇ ਫਲ ਨੇ।
ਇੱਕ ਉਹ ਇੱਧਰ ਵੀ ਲੱਗ ਰਿਹਾ ਮੰਮੀ, ਉਹ ਸੀਗਾ ਉੱਪਰ।
ਹਾਂ,
ਹੁਣ ਤਾਂ ਇਹ ਉਹੀ ਟੁੱਟੀ ਜਾਂਦੇ ਨੇ ਹਨਾ।
ਇਹ ਜਦੋਂ ਗਿਰ ਜਾਂਦੇ ਨੇ, ਉਹਦੇ ਥੱਲੇ ਕਿੰਨੇ ਜੀਰੀ ਚ ਕਿੰਨੇ ਡਿੱਗ ਪਏ
ਹਾਂ, ਇੱਕ ਉਹ ਵੀ ਲੱਗ ਰਿਹਾ ਉਧਰ, ਪਰ ਜੀਰੀ ਆ ਨਾ, ਜੀਰੀ ਇੱਧਰ।
ਹੈ। ਅਜੇ ਕੱਲ ਵੀ ਆਪਣੇ ਤੋੜੇ ਸੀ, ਉਹ ਵੀ ਸਵਾਦ ਵੀ ਕਿੰਨੇ ਪੱਕ ਜਾਂਦੇ ਨੇ ਹੋਰ ਇਹ
ਆਹ ਤਾਂ ਕੱਚਾ ਦੇਖਿਓ, ਆਹ ਦੇਖਿਓ।
ਕਿਹੜਾ ਤੇ ਇੱਕ ਬਣ ਜੂ ਹੋਰ ਇਹ।
ਹਾਂ, ਉਹ ਲੱਗ ਰਹੇ ਨੇ ਉਧਰ ਟਾਹਣੀ ਤੇ ਨੇ।
ਇੱਧਰਲੇ ਪਾਸੇ ਦੇਖਦੀ ਆ ਮੈਂ,
ਦੇਖ ਕੇ ਤਿਲਕ ਨਾ ਜਾਏ ਤੇ।
ਜੀਰੀ ਚ ਵੀ ਨਾ ਕੁੱਟ ਜਾਣ। ਹਾਂ,
ਉਹ ਨਾ ਚੱਕਿਓ ਨੀਚੇ ਵਾਲਾ ਤਾਂ ਹਨਾ।
ਹੈਂ,
ਆਹ ਨਿੰਬੂ ਦੇਖੋ ਕਿੰਨਾ ਭਰਿਆ ਪਿਆ, ਬਾਹਲਾ ਨਿੰਬੂ ਭਰਿਆ ਹੋਇਆ।
ਐਤਕੀ ਫਲ ਬਹੁਤ ਚੱਕ ਲਿਆ ਇਹਨੇ ਹਨਾ ਅਮਰੂਦ ਨੇ। ਨਿੰਬੂ ਤਾਂ ਨਹੀਂ ਕਿਰਿਆ ਹੋਰ ਕੋਈ?
ਨਿੰਬੂ ਨਹੀਂ ਹੈਗੇ।
ਹਜੇ ਨਹੀਂ ਕਿਰਿਆ ਕੋਈ ਹਨਾ। ਜਾਂ ਦਾਤਨ ਵੀ ਤੋੜ ਗਏ ਨਿੰਮ ਦੀ।
ਤੋੜ ਲਓਗੇ?
ਹੋਰ ਉਹ ਗਲੀ ਸਾਈਡ ਹੋ ਕੇ ਤੋੜ ਲਿਆ
ਟੁੱਟਣਾ ਨਹੀਂ, ਮੈਂ ਤੋੜ ਦਿੰਨੀ ਆ, ਸੱਟ ਨਾ ਖਾ ਲਿਓ।
ਹੈਂ, ਤੋੜ ਲੈਣਾ ਤਾਂ
ਮੈਨੂੰ ਤਾਂ ਕੌੜੀ ਲੱਗਦੀ ਆ ਅੰਮੀ ਇਹ।
ਇਹ ਵਧੀਆ ਦਾਤਣ ਉਹ ਹੁੰਦਾ ਦੰਦਾਂ ਜੜ੍ਹਾਂ ਦੇ ਵਾਸਤੇ ਵਧੀਆ ਰਹਿੰਦੀ ਆ।
ਕੌੜੀ ਜਿਹੀ ਨਹੀਂ ਰਹਿੰਦੀ?
ਨਾ, ਕੇਰਾ ਤਾਂ ਲੱਗਦਾ ਹੁੰਦਾ, ਫਿਰ ਵਧੀਆ ਲੱਗਦੀ ਆ ਇਹ। ਪੱਤੇ ਜੇ ਉਹ ਕਰ ਲਾਂਗੇ, ਬਹੁਤ ਵਧੀਆ ਚੰਗੀ ਆ ਨਿੰਮ ਦੀ ਦਾਤਣ ਤਾਂ। ਹੋਰ ਆਪਾਂ ਇਹਦੇ ਪੱਤੇ ਸੋਤ ਕੇ।
ਅੱਛਾ, ਅਮਰੂਦ ਆ ਤੇ ਆ ਗਏ।
ਅਮਰੂਦ ਹਾਂ, ਕੁਛ ਕੱਲ ਤੋੜੇ ਦੀ ਆਪਾਂ, ਉਹ ਪਏ ਨੇ। ਫਿਰ ਉਹ ਪੱਕ ਕੇ ਜਾਨਵਰ ਬਾਹਲੇ ਖਰਾਬ ਕਰੀ ਜਾਂਦੇ ਨੇ। ਹਜੇ ਉਹ ਵੀ ਤੋੜਨੇ ਆਪਾਂ ਅੰਦਰੋਂ ਵੀ।
ਇੱਕ ਦੋ ਰਹਿ ਗਿਆ ਹਜੇ।
ਤੋੜ ਲਾਂਗੇ।
ਆਹ ਦੇਖੋ ਪਾਣੀ।
ਦੇਖੋ ਸਵੇਰੇ ਸਵੇਰੇ ਹਨਾ ਕਿੰਨਾ ਵਧੀਆ ਲੱਗਦਾ ਮੌਸਮ। ਕੁਛ ਬੱਦਲਬਾਜੀ ਆ ਗਈ।
ਦੇਖਿਓ ਪੁਦੀਨਾ ਉਹ ਸੁੱਕ ਜੇ ਗਿਆ ਨਾ।
ਪੁਦੀਨੇ ਤੇ ਕੱਲ ਸਪਰੇਅ ਕਰਤੀ, ਨਹੀਂ ਤੋੜ ਜਾਂਦੀ। ਪੁਦੀਨੇ ਦੀ ਵਧੀਆ ਲੱਗਦੀ ਨੇ, ਪਾਣੀ ਪੂਣੀ ਬਣਾਇਆ ਜਾਂਦਾ। ਹਰੀ ਹਰੀ ਜੀਰੀ ਨਾਲ ਨਾ ਹਨਾ ਹਰਿਆਲੀ ਹਰਿਆਲੀ ਰਹਿੰਦੀ ਹੈ ਪੂਰੀ। ਭਿੰਡੀਆਂ ਵੀ ਤੋੜਨ ਵਾਲੀਆਂ ਹੋਈਆਂ ਪਈਆਂ ਆਪਣੇ।
ਵਿੱਚ ਪੱਕੀਆਂ ਜਿਹੀਆਂ ਨੇ ਹਨਾ।
ਹੈਂ, ਭਿੰਡੀਆਂ ਤੋੜਨੀਆਂ ਨੇ, ਉਹ ਫਿਰ ਅੱਜ ਉਹ ਕਰਨਗੇ ਨਾ ਬਾੜੀ, ਕਹਿੰਦੇ ਲਾਉਣੀ ਆ ਸਿਆਲ ਵਾਲੀ ਹੁਣ।
ਹੂੰ ਹੂੰ।
ਹੋਰ ਸਿਆਲ ਵਾਲੀ ਬਾੜੀ ਲਾਉਣਗੇ ਹੁਣ, ਇਹ ਪੱਟਣਾ ਸਾਰਾ ਕੁਛ।